ਤੇਰੇ ਹੱਥ ਅਮਰੂਦ ਆ, ਜਿਹਨੇ ਹੱਥ 'ਚ ਅਮਰੂਦ ਫੜਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਲਵ ਦੇ ਘਰੇ ਤੁਹਾਨੂੰ ਤਿੰਨ ਤਾਜ਼ੀਆਂ ਸੂਈਆਂ ਝੋਟੀਆਂ ਮੱਝਾਂ ਵਿਖਾਉਣ ਲੱਗੇ ਆ। ਆਹ ਦੇਖੋ, ਸਵੇਰ ਦਾ ਟਾਈਮ ਆ ਤੇ ਓਕੇ ਰਿਪੋਰਟ ਤਿੰਨ ਜਾਨਵਰ ਫੋਰ ਸੇਲ ਵਿਕਾਊ ਆ।
ਆਹ ਬਹੁਤ ਚੰਗੀ ਝੋਟੀ ਹੈ।
ਬਿੱਲੀ ਬੋਲੀ ਝੋਟੀ ਬਹੁਤ ਵਧੀਆ ਤੇ ਓਕੇ ਰਿਪੋਰਟ, ਚੰਗੇ ਥਣ ਲੇਵੇ ਵਾਲੀ। ਆਹ ਵੇਖੋ ਕਿੰਨੀ ਪਾਵਰ ਵਾਲਾ ਥਣ ਲੱਗਿਆ ਹੋਇਆ ਕਰਮਾਂ ਵਾਲੀ ਨੂੰ, ਬੜੇ ਸੋਹਣੇ ਢਾਂਚੇ ਦੀ ਆ। ਤੇ ਇੱਕ ਅੱਗੇ ਬੜੀ ਚੰਗੀ ਸ਼ਾਹੀ ਵਾਲੀ ਆ ਵੀ ਝੋਟੀ, ਬਿਲਕੁਲ ਐਨ ਜਿਵੇਂ ਕਹਿ ਦਈਏ ਨਾ ਵੀ ਐਨ ਕਾਲੇ ਰੰਗ ਦੇ ਵਿੱਚ। ਇਹਦੇ ਥੱਲੇ ਕਿੰਨਾ ਦੁੱਧ ਬਾਦ ਆ ਉਹ ਵੀ ਜਾਣਕਾਰੀ ਲਵਾਂਗੇ। ਤੇ ਉਸ ਤੋਂ ਬਾਅਦ ਇੱਕ ਇਹ ਮੈਂ ਵੀ ਤਾਜ਼ੀ ਸੂਈ ਸਵਾਈ, ਇਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਲੈ ਕੇ ਸਾਂਝੀ ਕਰ ਦਿੰਦੇ ਆ। ਇਹ ਤੋਂ ਸ਼ੁਰੂ ਕਰ ਲੈਂਦੇ ਆ। ਤਿੰਨੇ ਸੂਏ ਸਵਾਏ ਜਾਨਵਰ ਆ, ਜਿਹੜਾ ਵੀ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਆਜੋ ਲਈਏ ਜਾਣਕਾਰੀ ਲਵ ਤੋਂ ਤੇ ਵੇਖੀਏ ਚਲਾ ਚਲੂ ਕੇ। ਰੇਟ ਉੜਦੀਆਂ ਜਾਣ ਵਾਲੇ ਹੁੰਦੇ ਆ ਭਰਾ ਦੇ, ਇੱਕ ਘੰਟੇ 'ਚ ਵੇਚ ਕੇ ਮਾਲ ਵੀਰ ਕਹਿਣ ਦਾ ਵੀ ਆਪਾਂ ਵਿਹਲੇ। ਆਜੋ ਲਈਏ ਜਾਣਕਾਰੀ।
ਵਾਹਿਗੁਰੂ।
ਲਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਚੜ੍ਹਦੀਆਂ ਕਲਾ, ਤੂੰ ਸੁਣਾ,
ਵਧੀਆ ਜੀ, ਵਧੀਆ।
ਕਿਰਪਾ।
ਕਿਰਪਾ ਜੀ, ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਵਾ। ਜਿੰਨੇ ਵੀ ਆਪਣੇ Sandhu Dairy Farming ਨੂੰ ਭੈਣ ਭਰਾ ਪਿਆਰ ਕਰਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ, ਜਿਹੜੇ ਆਪਾਂ ਨੂੰ ਪਿਆਰ ਕਰਦੇ ਵੀਰ। ਵਧੀਆ ਵਧੀਆ ਲਾਈਕ ਤੇ ਕਮੈਂਟ ਕਰਿਆ ਕਰੋ ਮੇਰੇ ਵੀਰ। ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ ਰੱਖੇ ਸਾਰਿਆਂ ਨੂੰ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਮੁੱਲ ਅੱਜ ਫੇਰ ਉੜਦੀਆਂ ਜਾਣ ਵਾਲੀ।
ਉੜਦੀਆਂ ਜਾਣ ਵਾਲੇ ਅੱਜ ਮੁੱਲ ਵੇਖੀ, ਉੜਦੀਆਂ ਜਾਣ ਵਾਲੇ ਜਿਨ ਮੇਲਾ ਲੁੱਟਣ ਵਾਲੀ ਗੱਲ ਹੀ ਆ, ਲੁੱਟ ਲਓ ਜਿਹਨੇ ਮੇਲਾ ਲੁੱਟਣਾ। ਅੱਜ ਪਹਿਲਣਾ ਦੂਜਣਾ ਕੱਟੀਆਂ ਬਹੁਤ ਚੰਗੀਆਂ, ਚਵਾਈ ਚੁਈ ਦੀਆਂ, ਦੁੱਧ ਵਾਲੀਆਂ।
ਠੀਕ,
ਹਾਂਜੀ,
ਓਕੇ। ਤੇ ਆਹ ਜਿਹੜੀ ਮੈਂ ਆਪਾਂ ਇੱਕ ਨੰਬਰ ਤੇ ਸ਼ੁਰੂ ਕਰੀਏ, ਇਹ ਕਿਹੜਾ ਸੂਆ ਸੂਈ ਆ?
ਇਹ ਤੇ ਜਿਸ ਵੇਲੇ ਨਾ ਤੀਜੇ ਕੋਈ ਬੰਦਾ ਲਾ ਲੇ, ਆਪਦੀ ਸਮਝ ਵੇਖੇ, ਕੋਈ ਤੀਜੇ ਲਾ ਲੇ, ਕੋਈ ਦੂਜੇ ਲਾ ਲੇ, ਕੋਈ ਚੌਥੇ ਲਾ ਲੇ, ਠੀਕ ਹੈ ਜੀ।
ਠੀਕ ਆ, ਇਹ ਇਹ ਆਪਦੇ ਸਮਝ ਨਾਲ ਲਾ ਲਈ।
ਤੇ ਪਰ ਹੈਗੀ ਮੈਂ ਤੀਜੇ ਸੂਏ ਹੀ ਆਪਾਂ ਨੂੰ ਵੀ ਦਿਖਦੀ, ਚਲੋ ਹਾਂਜੀ।
ਤੀਜੇ ਸੂਏ। ਤੇ ਕਿੰਨੇ ਟਾਈਮ ਦੀ ਸੂਈ, ਕਿੰਨੀਆਂ ਕਾ ਹੁਣ ਧਾਰਾਂ ਇਹਦੇ ਕੋਲੇ ਜਿਹੜੀਆਂ?
ਆਹ ਵੇਖੋ, ਪੰਜਾਂ ਸੱਤਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਆ ਕੱਟੀ ਆ।
ਠੀਕ ਆ,
ਕੱਟੀ ਜੈਡ ਬਲੈਕ ਆ।
ਠੀਕ ਆ,
ਕੱਟੀ ਬੜੀ ਵਧੀਆ ਟੀਕੇ ਦੀ, ਕਿਤੇ ਮਾਸਾ ਵੀ ਚਿੱਟਾ ਵਾਲ ਨਹੀਂ ਹੈਗਾ ਮੂੰਹ ਤੇ ਵੀ।
Okay okay.
ਤੇ ਇਹਦੇ ਥੱਲੇ ਹੁਣ ਪੰਜਾਂ ਸੱਤਾਂ ਦਿਨਾਂ ਸੂਈ ਥੱਲੇ ਅੱਠ ਨੌ ਕਿਲੋ, ਮਤਲਬ ਕਿ ਇੰਨਾ ਕੁ ਬੌਲਾ ਲਾ ਲਓ ਜਾਂ ਦੁੱਧ ਲਾ ਲਓ, ਇੰਨਾ ਕੁ ਹੈਗਾ।
ਅੱਠ ਨੌ ਕਿਲੋ ਧਾਰਾਂ ਹੈਗੀਆਂ।
ਹਾਂਜੀ।
ਠੀਕ ਆ। ਤੇ ਚੋਣ ਚਾਣ ਇੱਕ ਨੰਬਰ ਆ।
ਚੋਣ ਚਾਣ ਤੇ ਮੈਂ ਕਹਿੰਦਾ ਕਿਤੇ ਕਹਿੰਦੀ ਕਿ ਮੈਨੂੰ ਹੀ ਲੱਗਾ ਜਿਹੜੀ ਮੋਟੀ ਧਾਰ ਤੇ ਫਿਰ ਪੋਲੀ ਰੂੰ ਵਰਗੀ।
ਤੇ ਇਹਨੂੰ ਤੋਰ ਕਰਾਈਏ ਚੈੱਕ ਮੇਰਾ ਵੀਰ, ਕੱਢੀ ਕਰਾ ਬਾਹਰ। ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ, ਮਗਰ ਕੱਟੀ ਆ ਤੇ ਅੱਠ ਨੌ ਕਿਲੋ ਵੀਰ ਹਰੀ ਕਹਿੰਦੇ ਕੋਈ ਦੁੱਧ ਮੰਨ ਲੈ ਕੋਈ ਬੌਲਾ, ਕਿਉਂਕਿ ਹਜੇ ਤਾਜੀ ਆ। ਤੇ ਲੇਵਾ ਭਾਂਡਾ ਤੁਸੀਂ ਚੈੱਕ ਕਰ ਲਓ। ਚਵਾਈ ਵੀਰ ਹਰੀ ਕਹਿੰਦੇ ਓਕੇ ਰਿਪੋਰਟ ਲੱਗੀ ਆ। ਆਹ ਵੇਖੋ, ਹੁਣ ਕੋਈ ਸਪੀਕਰ ਮਾੜਾ ਜਿਹਾ ਬੰਦ ਰੱਖੀ। ਵੇਖੋ ਸੱਜਣੋ, ਲੇਵਾ ਭਾਂਡਾ ਖੁੱਲੇ ਲੇਵੇ ਭਾਂਡੇ ਦੀ ਆ ਤੇ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਬਾਕੀ ਓਕੇ ਰਿਪੋਰਟ ਆ। ਤੇ ਭਾ ਵੀਰ ਦੇ ਅੱਗੇ ਵੀ ਤੁਹਾਨੂੰ ਪਤਾ ਆ ਵੀ ਹਫਤੇ ਦੇ ਵਿੱਚ ਹੀ ਵੀਡੀਓ ਵਿਖਾ ਜਾਂਦੇ ਹੁੰਦੇ ਆ ਤੇ ਘੰਟੇ ਵਾਂਗੂ ਹੀ ਮਾਲ ਵਿਕ ਜਾਂਦਾ।
ਅੱਗੇ ਵੀ ਚਲੋ ਮਹਾਰਾਜ ਦੀ ਕਿਰਪਾ ਹੈ, ਆਪਣਾ ਘੰਟੇ ਦੇ ਵਿੱਚ ਹੀ ਸਾਰਾ ਮਾਲ ਵਿਕ ਜਾਂਦਾ ਹੈ।
ਹਾਂ,
ਤੇ ਅੱਜ ਵੀ ਭਾਅ ਆਪਾਂ ਉਹਨੇ ਕੀ ਪਾਉਣੇ, ਅੱਜ ਅੱਧੇ ਘੰਟੇ 'ਚ ਵਿਕਣ ਵਾਲੇ।
ਇਹਦਾ ਫਿਰ ਕਿੰਨੇ ਦੀ ਜੱਸ ਨੂੰ?
ਮੈਂ ਵੇਖ ਤੂੰ ਦੱਸ ਵੀ ਕਿੱਡਾ ਢਾਂਚਾ ਢੁੰਚਾ ਤਗੜਾ ਕਿੱਡਾ ਹਨਾ, ਕਿੱਡੀ ਮੈਂ ਮੈਂ ਹੈਗੀ ਆ ਅਸਲ ਕੁਲਦੀਪ ਅੱਜ ਦੀ ਵਿਕਰੀ 'ਚ ਮੈਂ ਪਚਾਸੀ ਹਜ਼ਾਰ ਦੀ ਹੈਗੀ ਹੈ ਕਿ ਨਹੀਂ ਹੈਗੀ?
ਵੱਡੀ ਵੱਡੀ ਪੂਰੀ। ਹਾਂਜੀ, ਆਪਾਂ ਕਿੰਨੇ ਦੀ ਦੇ ਦਈਏ?
ਹਾਂਜੀ, ਆਪਾਂ ਦੇ ਦਈਏ ਅੱਸੀ ਦੀ,
ਕਰ ਦਈਏ ਮਾਨਤਾਨ ਜਮਾ ਜੱਸ ਨੋ ਕਹਿ ਉਹਦੇ ਚੋਂ ਬੋਲੀ ਤਾਂ ਨਹੀਂ ਲਾਉਣੀ ਅੱਜ।
ਪਝੱਤਰ ਦੀ, ਚੁਹੱਤਰ ਦੀ ਜਾਣਦੇ ਫਿਰ।
ਚਲੋ ਇਹ ਦੂਗਾ ਦਾ ਹਨਾ।
ਆ ਵੇਖ ਲਾ ਫਿਰ ਤੇਰੇ ਸਾਹਮਣੇ ਮੈਂ ਵੀ ਕਿੱਡੀ ਤਗੜੀ ਆ ਤੇ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ, ਤਾਜੀ ਸੂਈ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਹੀ ਇਹਨੇ ਕੱਢੀ ਜਾਣਾ।
ਹਾਂ, ਤਾਜੀ ਸੂਈ ਆ,
ਤੇ ਢਾਂਚਾ ਢੁੰਚਾ ਤੇਰੇ ਸਾਹਮਣੇ ਵੇਖ ਲਾ ਕਿੱਡਾ ਤਗੜਾ ਵਾ।
ਮਗਰ ਕੱਟੀ ਆ ਗਈ।
ਤੇ ਫਿਰ ਇੱਕ ਕੱਟੀ ਵੀ ਬਹੁਤ ਚੰਗੇ ਟੀਕੇ ਦੀ ਇਹਦੇ ਮਗਰ, ਜੈਡ ਬਲੈਕ।
ਠੀਕ ਆ, ਚੁਹੱਤਰ ਹਜ਼ਾਰ ਦੀ।
ਹਾਂਜੀ, ਜੈਡ ਬਲੈਕ ਹੈ ਕੱਟੀ।
ਉਹਦੇ 'ਚ ਵੀ ਹਜੇ ਕਿਸੇ ਭੈਣ ਭਰਾ ਨੇ ਫੋਨ ਲਾਇਆ ਛੋਟ ਛੱਪਾ ਕਰਾਊਗਾ।
ਮਾਨ ਤਾਨ ਕਰ ਦਾਂਗੇ, ਕੋਈ ਵੀ ਵੀਰ ਭੈਣ ਭਰਾ ਜਾਏਗਾ ਆਪਾਂ ਫੋਨ ਲਾਊ ਜਾਂ ਇੱਥੇ ਆਊਗਾ ਤੇ ਮਾਨ ਤਾਨ ਕਰ ਦਾਂਗੇ। ਤੇ ਬਾਕੀ ਚੋਣ ਦੇ ਵਿੱਚ ਮੈਂ ਇੱਡੀ ਜ਼ਿਆਦੀ ਖਰੀ ਆ ਨਾ, ਪੋਲੀ ਰੂੰ ਵਰਗੂ ਤੇ ਗੂਠੇ ਗੂਠੇ ਜਿਹੀ ਮੋਟੀ ਧਾਰ ਆਊਗੀ।
ਠੀਕ ਆ। ਤੇ ਆਹ ਝੋਟੀ ਅਗਲੀ
ਅਗਲੀ ਝੋਟੀ ਦੂਜੇ ਸੂਏ ਜੀ ਜੀ।
ਦੂਜਾ ਸੂਆ ਸੂਈ ਆ।
ਹਾਂਜੀ,
ਇਹ ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਆ?
ਆ ਇਹਦੇ ਮਗਰ ਵੀ ਕੱਟੀ ਜੋ ਤੇ ਕੱਟੀ ਬੜੇ ਸ਼ੌਂਕ ਨਾਲ ਉਹਨਾਂ ਘਰ ਵਾਲੇ ਪਾਲੀ ਆ।
ਅੱਛਾ,
ਤੇ ਇਹ ਵੀ ਉਹਨਾਂ ਨੂੰ ਨਾ ਵਿਚਾਰੇ ਨੂੰ ਮਜਬੂਰੀ ਦੇ ਖਾਤਰ ਝੋਟੀ ਦੇਣੀ ਪਈ ਆ। ਕੱਟੀਆਂ ਵੇ ਝਾਂਜਰਾ ਝੁੰਜਰਾ ਲਿਆਣ ਕੇ ਪਾਈਆਂ, ਕੁੜੀਆਂ ਰੋਟੀਆਂ ਚਾਰਦੀਆਂ, ਬੜੇ ਸ਼ੌਂਕ ਨਾਲ ਪਾਲੀ ਕੱਟੀ ਉਹਨਾਂ ਨੇ।
ਠੀਕ ਆ, ਠੀਕ ਆ।
ਤੇ ਉਹ ਤੇ ਕਹਿੰਦੇ ਵੀ ਵੀਹਾਂ ਦਿਨਾਂ ਦੀ ਅਜੇ ਸੂਈ ਹੋ ਗਈ ਆ, ਕੋਈ ਵੀਹਾਂ ਦੀ ਮੰਨ ਲੇ, ਮਹੀਨੇ ਦੀ ਮੰਨ ਲੇ, ਡੇਢ ਦੀ ਮੰਨ ਲੇ, ਜੇ ਆਪਦਾ ਕੋਈ ਲਾ ਲੇ ਹਿਸਾਬ ਤੇ।
ਤੇ ਕਿੰਨੇ ਟਾਈਮ ਦੀ ਸੂਈ ਦੱਸੀ ਉਹਨਾਂ ਨੇ? ਹਾਂ, ਉਹ ਅਗਲਾ ਗੈਸ ਲਾ ਲੇ। ਬੱਚਾ ਸਾਹਮਣੇ ਆ।
ਹਾਂਜੀ, ਤੇ ਕੱਟੀ ਮਤਲਬ ਕਿ ਬੜੇ ਸ਼ੌਂਕ ਨਾਲ ਉਹਨਾਂ ਪਾਲੀ ਆ, ਵਿੱਚ ਝਾਂਜਰਾਂ ਝੁੰਝਰਾਂ ਕੱਟੀ ਨੇ ਪਾਈਆਂ ਉਹਨਾਂ ਨੇ ਲਿਆਣ ਕੇ ਤੇ ਰੋਟੀਆਂ ਚਾਰਦੇ ਰਹੇ ਆ, ਤੇ ਮਜਬੂਰੀ ਖਾਤਰ ਵੇਖੋ ਕੋਈ ਦੁੱਧ ਨੂੰ ਕੱਟੀ ਬੜੀ ਖਰੀ, ਆਪਾਂ ਬਾਰਾਂ ਕਿਲੋ ਦੁੱਧ ਚੋ ਕੇ ਲਈ ਆ।
ਹੁਣ ਇਹਦੇ ਕੋਲੇ ਦੁੱਧ ਭਾਂਡੇ 'ਚ ਕਿੰਨਾ ਆਜੂ?
ਤੇ ਚਲੋ ਥੋੜਾ ਜਿਹਾ ਉਪਰਾ ਕੀਤਾ ਹੈ ਉਹਨਾਂ ਦੇ ਘਰ ਦੀ ਜੰਮ ਵਾਲਿਆ, ਘਰ ਚੋਂ ਤੁਹਾਨੂੰ ਪਤਾ ਆਪਾਂ ਮਾਰ ਲੈਨੇ ਆ।
ਠੀਕ ਆ। ਹਾਂ,
ਓਪਰਾ ਥੋੜਾ ਜਿਹਾ ਕੀਤਾ ਵੀ ਹੁਣ ਕੋਈ ਦਸ ਮੰਨ ਕੇ ਲੈ ਲੇ, ਕੋਈ
ਦਸ ਕਿਲੋ ਮੰਨ ਕੇ ਸੌਦਾ ਕਰ ਲੇ।
ਦਸ ਕਿਲੋ ਮੰਨ ਕੇ ਸੌਦਾ ਕਰ ਲੇ।
ਕੱਢੀ ਬਾਹਰ ਇਹਨੂੰ ਵੀ। ਕੱਦ ਕਾਠ ਚੰਗਾ ਹਨਾ,
ਤੇ ਕੱਦ ਕਾਠ ਚੰਗਾ ਤੇ ਬਾਕੀ ਚੋਣ ਬਹੁਤ ਜ਼ਿਆਦੀ ਚੰਗੀ, ਚੋਣ ਤੇ ਕਿਤੇ ਗੱਲਾਂ ਹੀ ਪਰੇ ਆ ਦੇ
ਸ਼ਾਹੀ ਚੰਗੀ ਕਾਲੀ।
ਕਾਲੀ ਤੇ ਦੁੱਧ ਵਾਲੀ ਦੇ ਕਿਤੇ ਗੱਲਾਂ ਹੀ ਪਰੇ ਆ ਦੇ, ਖਰੀ ਬੜੀ ਦੁੱਧ ਨੂੰ ਕਿੰਗਰੇ ਵਾਲਾ ਸਿੰਘ ਆ ਵੇ।
ਵਾਕਿਆ ਹੀ ਸਿੰਘ ਵੀ ਕਿੰਗਰੇ ਵਾਲਾ ਹਨਾ। ਹਾਂ, ਨਹੀਂ ਚੰਗੀ ਆ ਕੱਟੀ, ਸਾਫ ਸੂਫ ਚੰਗੀ ਆ।
ਹਾਂ, ਸਾਫ ਬਹੁਤ ਆ
ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਗੈਸ ਤੁਸੀਂ ਲਾ ਲਓ, ਮਗਰ ਕੱਟੀ ਸੂਈ ਦਾ ਵੀ ਅੰਦਾਜ਼ਾ ਤੁਸੀਂ ਬੱਚੇ ਤੋਂ ਲਾ ਲਿਓ, ਤੁਹਾਨੂੰ ਜਿੰਨੇ ਟਾਈਮ ਦਾ ਵੀ ਲੱਗੂਗਾ ਉਨਾ ਹੀ ਮੰਨ ਲਿਓ। ਤੇ ਬਾਕੀ ਕੁਆਲਿਟੀ ਦੁੱਧ ਵਾਲੀ ਹੈ ਵੀਰ ਕਹਿੰਦਾ। ਤੇ ਚੋਣ ਚਾਣ ਇੱਕ ਨੰਬਰ ਨਾ ਲਾਵ।
ਚੋਣ ਤੇ ਮੈਂ ਕਹਿੰਦਾ ਵੀ ਗੱਲਾਂ ਹੀ ਪਰੇ,
ਠੀਕ ਆ,
ਗੱਲਾਂ ਹੀ ਪਰੇ। ਫਿਰ ਕੱਟੀ ਕੁਆਲਿਟੀ ਵਾਲੀ ਜਿੰਨਾ ਪਾਈ ਜਾਓ ਉਹਨਾਂ ਚੋਈ ਜਾਓ।
ਠੀਕ ਆ।
ਹਾਂਜੀ,
ਤੇ ਹੁਣ ਦਸ ਕਿਲੋ ਮੰਨ ਕੇ ਆ ਜੇ ਕੋਈ ਵੀ।
ਦਸ ਕਿਲੋ ਪੱਕਾ ਦੁੱਧ ਹੋਊਗਾ ਮਿੰਦੀ ਵਾਲਾ, ਮਿੰਦੀ ਵਾਲਾ ਦਸ ਕਿਲੋ ਦੁੱਧ।
ਠੀਕ ਆ, ਠੀਕ ਆ।
ਫਿਰ ਹੋਰ ਗੱਲ ਦੋ ਕਿਲੋ ਗਾੜੀ ਹੋਊਗੀ।
ਇਹਦੀ ਹੈ ਗਾੜ ਨੂੰ ਲੇਵਾ ਚੰਗਾ।
ਹਾਂਜੀ ਹਾਂਜੀ ਹਾਂਜੀ, ਦੋ ਕਿਲੋ ਗਾੜੀ ਹੋਊਗੀ।
ਓਕੇ। ਤੇ ਰੇਟ ਇਹਦਾ ਵੀ ਫਿਰ ਉੜਦੀਆਂ ਵਾਲਾ ਹੀ।
ਇਹਦਾ ਵੀ ਰੋਡ ਦੀਆਂ ਲਈ ਝੋਟੀ ਇਹ ਵੀ ਪਚਾਸੀ ਦੀ ਆ, ਅੱਸੀ ਦੀ, ਦੋ ਹੋਰ ਡਰ ਗਏ।
ਠੀਕ ਆ। ਹਾਂ, ਹੁਣ ਤੂੰ ਵੇਖ ਕਿੱਥੇ ਜੇ।
ਕੱਟੀ ਬਹੁਤ ਚੰਗੀ ਆ, ਆਉਂਦੇ ਸੂਏ ਨੂੰ ਕੋਈ ਲੱਖੋਂ ਤਾਂ ਵਿਕੂਗੀ ਕੱਟੀ ਐਤਕੀ ਤੇ।
ਹਾਂ, ਨਹੀਂ
ਚਲੋ ਉਹਨਾਂ ਬੰਦਿਆਂ ਤੋਂ ਸਮਝ ਨਹੀਂ, ਇੱਕ ਖਰਦੀ ਬੜੀ ਦੁੱਧ ਦੁੱਧ ਨੂੰ ਬਹੁਤ ਚੰਗੀ ਆ, ਗਾੜਦੀ ਕੋਈ ਦੋ ਕਿਲੋ
ਥਣਾ ਥੁਣਾ 'ਚ ਬੜੀ ਠੁੱਕੀ ਹੈ ਨਾ, ਲੇਵਾ ਚੰਗਾ।
ਲੇਵਾ ਚੰਗਾ ਵਾ, ਦੋ ਕਿਲੋ ਗਾੜਦੀ ਆ ਕੱਟੀ।
ਠੀਕ ਆ।
ਹਾਂ, ਕਿੰਗਰੇ ਵਾਲਾ ਸਿੰਘ ਆ।
ਇਹ ਕਿੰਨੇ ਦੀ ਯੈਸ ਨੋ ਦੀ ਕਰਦੇ?
ਯੈਸ ਨਾ ਕਰ ਦਈਏ ਪਝੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ।
ਜਮਾਂ ਹੀ ਲਾਸਟ ਕਾਂਟਾ ਵਾਟ ਪਝੱਤਰ ਹਜ਼ਾਰ ਦੀ।
ਹਾਂਜੀ,
ਚੱਲ ਜਿਹੜਾ ਫੋਨ ਲਾਊ ਕੋਈ ਛੋਟ ਛੱਪਾ ਦੋ ਚਾਰ।
ਛੋੜ ਛੱਪਾ ਕਰ ਦਾਂਗੇ ਵਿੱਚ ਮਾਨਤਾ ਨਹੀਂ, ਹਜ਼ਾਰ ਇੱਕ ਹੋਰ ਕਰ ਦਾਂਗੇ।
ਚਲੋ ਓਕੇ, ਚੁਹੱਤਰ ਹਜ਼ਾਰ ਦੀ।
ਹਾਂਜੀ, ਚੁਹੱਤਰ ਹਜ਼ਾਰ ਦੀ। ਹਾਂਜੀ,
ਤੇ ਆ
ਇਹ ਵੀ ਕੱਟੀ ਬਹੁਤ ਚੰਗੀ ਨੀਲੀ ਦੀ ਬਿੱਲੀ ਬੋਲੀ।
ਹਾਂ, ਸੂਆ ਕਿਹੜਾ ਇਹ?
ਇਹਨੂੰ ਤੇ ਇਹ ਇਹ ਹੈਗੀ ਦੂਜੇ ਸੂਏ, ਇਹਨੂੰ ਤੇ ਕਿਤੇ ਚਵਾ ਲੱਗਾ, ਕਿਤੇ ਗੱਲਾਂ ਹੀ ਪਰੇ ਵੀ ਦੋ ਮਿੰਟ ਥਣ ਵਾਲਾ ਕੰਮ ਦਾ ਦੋ ਦੋਹਰਾ ਥਣ ਲੱਗਾ ਇਹਨੂੰ, ਦੋਹਰਾ ਦੋਹਰੇ ਦਾ ਵੀ ਤੇਰਾ ਥਣ ਆ।
ਅੱਛਾ, ਥਣ ਬੜਾ ਕੰਮ ਦਾ ਲੱਗਾ ਇਹਨੂੰ ਵਾਕਿਆ ਹੀ ਕੋਈ ਸ਼ੱਕ। ਆਹ ਵੇਖੋ ਸੱਜਣੋ, ਵਾਕਿਆ ਹੀ ਗੱਲ ਕੋਈ ਕਹਿਣ ਵਾਲੀ ਨਹੀਂ, ਬੜਾ ਟੌਪ ਦਾ ਥਣ ਲੇਵਾ ਲੱਗਾ,
ਤੇ ਤੇ ਠੰਡੀ ਸੀਲ ਬਹੁਤ ਜ਼ਿਆਦੀ ਹੈ। ਇਧਰ ਇਧਰ ਵੇਖੀ,
ਗਾਵਾਂ ਵਰਗੀ। ਨਹੀਂ ਥਣ ਹੀ ਦੱਸਦਾ ਪਿਆ ਇਹਦਾ। ਬਸ ਕਰ, ਬਾਹਲਾ ਨਾ ਡੋ ਮਾਰ ਦੇ।
ਇਧਰ ਅਗਲਿਆਂ ਨੇ ਮਾਰ ਗਿਆ।
ਪੂਛ ਚੱਕ ਲਈ ਹੈ ਨਾ।
ਇਹਦੇ
ਠੀਕ ਆ। ਤੇ ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ ਵੀ ਅਜੇ ਬਿਲਕੁਲ ਹੀ ਤਾਜ਼ੀ ਆ, ਆ ਵੇਖੋ।
ਠੀਕ ਆ।
ਤੇ ਇਹ ਨਾ ਬੰਦਾ ਬੰਦੇ ਕਿੰਨਾ ਕੋਲੋਂ ਆਈ ਨਾ, ਉਹਨਾਂ ਦਾ ਥੋੜਾ ਜਿਹਾ ਘਰੇਲੂ ਮਸਲਾ ਜਿਹਾ ਕੋਈ ਬਣਿਆ ਸੀ ਤੇ ਪਿਆ ਕੁਝ ਨਹੀਂ ਕੱਟੀ ਨੂੰ ਐਤਕੀ ਪਿਆ ਵੀ ਉਹਨੇ ਤੇ ਆਪਣੇ ਕੋਲੇ ਆਈ ਕੱਲ ਦੀ, ਖਾਣ ਨੂੰ ਬਲਕਿ ਚਾਰੂ ਚੰਗੀ ਆ।
ਠੀਕ, ਹਾਂ ਠੀਕ ਆ। ਚਾਰੂ ਚੰਗੀ ਆ।
ਇਹਦੇ ਥੱਲੇ ਹੁਣ ਕੋਈ ਨੌ ਕਿਲੋ ਕੋਈ ਅੱਠ ਮੰਨ ਕੇ ਲੈ ਲੈ ਪੱਕਾ, ਵੀ ਆਪਾਂ ਫਿੱਕਿਆ ਨਾ ਪਈਏ ਦੁੱਧ ਤੋਂ, ਕਿ ਇਹਦੇ ਘਰੇ ਜਾ ਕੇ ਬਲਕਿ ਚੋਵੇ ਦੇ ਅਗਲਾ ਘੱਟ ਨਾ ਪਵੇ।
ਅੱਠ ਕਿਲੋ ਦੁੱਧ ਮੰਨ ਲੈ, ਹਫ਼ਤੇ ਤੋਂ ਦਸਾਂ ਦਿਨਾਂ ਦੀ ਸੂਈ।
ਅੱਠ ਕਿਲੋ ਮੰਨ ਕੇ ਕੋਈ। ਹਾਂ, ਹਫ਼ਤੇ ਦੀ ਸੂਈ ਆ, ਘਟਾ ਇਹਦੇ ਮਗਰ
ਤੇ ਕੱਟਾ ਕਿ ਕੱਟੀ ਇਹਦੇ ਕੋਲੇ? ਇਹਦੇ ਕੋਲੇ ਕੱਟਾ। ਕੱਢ ਬਾਹਰ, ਇਹਦੀ ਵੀ ਤੋਰ ਕਰਾ ਜਾ।
ਤੇ ਬਿੱਲੀ ਕੋਲੀ ਮਨਕੀ ਚ ਕੱਟੀ ਆਉਂਦੀ ਆ,
ਹਾਂ ਸੱਜਣੋ, ਕੁਆਲਿਟੀ ਚੰਗੀ, ਕੱਦ ਸੋਹਣਾ ਤੇ ਚਵਾਈ ਤਾਂ ਤੁਹਾਡੇ ਸਾਹਮਣੇ ਆ ਯਾਰ, ਐਨ ਨਾ ਜਿਵੇਂ ਕਹਿ ਦਈਏ ਮੱਛੀ ਮੋਟਰ ਹੀ ਲੱਗੀ ਆ ਕਰਮ ਵਾਲੀ ਨੂੰ। ਤੇ ਚੰਗੀ ਸਾਂਭਿਓ, ਬਾਰਾਂ ਕਿਲੋ ਦੁੱਧ ਕੱਟੀ ਪਾ ਜੂਗੀ, ਕੁਆਲਿਟੀ ਚੰਗੀ ਆ।
ਠੰਡੀ ਬੜੀ ਫਿਰ।
ਤੇ ਸੀਲ ਇੰਨੀ ਕਾ ਵੀ ਬੱਚਾ ਛੱਡੋ ਚ ਨਾ ਛੱਡੋ। ਵੇਖਿਓ ਲਾਲੀ ਵਾਲਾ ਲੇਵਾ ਇਹਦਾ ਕਰਮਾਂ ਵਾਲੀ ਦਾ, ਤੇ ਪੱਖ ਰੱਖਦੀ ਆ ਇੱਧਰਲੀ ਗਾਂ ਜਿਵੇਂ ਨੀਲੀਆਂ ਮਈਆਂ ਦਾ।
ਇਹ ਆਪਾਂ ਬਾਰਡਰ ਤੋਂ ਲਈ ਨਾ ਅਸਲ ਪੂਰਿਆਂ ਤੋਂ।
ਠੀਕ ਆ।
ਹਾਂਜੀ, ਉਹ ਬਲੱਡ ਲੈਣ ਇਧਰ ਅੱਖ ਵੇਖ ਬਿੱਲੀ ਬੋਲੀ, ਬਿੱਲੀ ਮਨ ਕੀ ਆਖਿਆ
ਹੂੰ, ਚਿੱਟੀ ਅੱਖ। ਤੇ ਕਰਮਾਂ ਵਾਲੀਆਂ ਦੁੱਧ ਨੂੰ ਝੋਟੀਆਂ ਤਕਰੀਬਨ ਖਰੀਆਂ ਹੀ ਨਿਕਲੀਆਂ,
ਇਹਨੂੰ। ਮੈਂ ਕਿਹਾ ਇਸ ਕੋਈ ਦਿਨ ਪਿਆ ਨਹੀਂ ਤੇ ਹੁਣ ਜਿੰਨੇ ਵੀ ਪਾਦਾ ਤੇ ਕੱਟੀ ਦੁੱਧ ਬਾਰਾਂ ਕਿਲੋ ਕਰ ਦੂਗੀ।
ਘਰ ਜਾਣਾ ਕੋਈ ਸ਼ੱਕ ਨਹੀਂ।
ਹਾਂਜੀ,
ਵੇਖੋ ਤੁਰਦੀ ਦਾ ਲੇਵਾ ਭਾਂਡਾ ਸੱਜਣੋ, ਕਰੋ ਚੈੱਕ। ਬੜਾ ਸੋਹਣਾ ਥਣ ਲੇਵਾ ਲੱਗਾ ਤੇ ਚਵਾਈ ਤੁਹਾਡੇ ਸਾਹਮਣੇ ਕਰਤਾ ਸ਼ੀਸ਼ਾ। ਤੇ ਬੱਚਾ ਇਹਦੇ ਕੋਲੇ ਕੱਟਾ, ਉਹ ਵੀ ਤੁਹਾਨੂੰ ਮੈਂ ਝਾਤ ਮਰਾ ਦਿੰਨਾ। ਆਹ ਖੜਾ ਕੱਟਾ ਇਹਦਾ।
ਹਾਂ, ਇਹ ਹਫ਼ਤੇ ਦੀ ਸੂਈ ਆ ਤੇ ਠੰਡੀ ਸੀਲ ਤਾਂ ਐਡੀ ਵੀ ਕਰਮਾਂ ਵਾਲੀ ਦੀ ਗੱਲ ਹੀ ਤੂੰ ਛੱਡ ਦੇ ਇਧਰੇ, ਫੇਰ ਭਾਵੇਂ ਥੱਲੇ ਇਧਰੇ ਐ
ਠੀਕ ਆ, ਠੀਕ ਆ, ਵੀ ਫੇਰ ਬਹਿ ਜਾ ਭਾਵਾਂ। ਨਹੀਂ ਠੀਕ ਆ, ਬਸ ਕਰ ਨਾ ਡੋਲੀ ਆ ਤੇਰ ਮਾਰਾ ਤਨਾ।
ਹੈਗੀ ਕਿ ਨਾ ਗੱਲਬਾਤ ਸੰਦੀਪ ਸਿਆ।
ਤੇ ਇਹ ਇਹ ਕਿੰਨੇ ਦੀ ਦੇ ਦੇਣੀ ਆ?
ਦੋਹਰਾ ਥਣ ਲੱਗਾ ਫਿਰ ਚੋਣ ਦਾ ਨਹੀਂ। ਪਚਾਸੀ ਦੀ ਦੇ ਦਈਏ,
ਤੂੰ ਵੇਖ, ਮੈਂ ਤਾਂ ਕੁਛ ਨਹੀਂ ਕਹਿਣਾ, ਭਾਵੇਂ ਨੱਬੇ ਹੀ ਦੇ ਦੇ।
ਬਿਆਸੀ ਦੀ, ਅੱਸੀ ਦੀ,
ਹੋਰ ਕਰ ਦਈਏ
ਹਾਂ ਨਾ ਹੀ ਕਰ ਦਈਏ।
ਜਮਾਂ ਹੀ ਜੱਸ ਨੂੰ
ਪਝੱਤਰ ਹਜ਼ਾਰ ਦੀ ਕੱਟੀ ਦੇਵਾਂਗੇ, ਕਿੰਨੇ ਕੋਈ ਦਊਗਾ ਨਾ ਏਰੀਏ 'ਚ।
ਵਾਕਿਆ ਹੀ ਹਨਾ।
ਹਾਂ, ਪਝੱਤਰ ਹਜ਼ਾਰ ਦੀ ਕੱਟੀ ਦੇਵਾਂਗੇ।
ਪਝੱਤਰ ਹਜ਼ਾਰ ਦੀ ਲੁੱਟ ਲਓ ਮੇਲਾ
ਲੁੱਟ ਲੋ ਮੇਲਾ ਜਿੱਥੋਂ ਲੁੱਟਿਆ ਜਾਂਦਾ ਵੇਲਾ।
ਤੇ ਕਰ ਦਿਓ ਲਵ ਨੂੰ ਵਿਹਲਾ।
ਅੱਧੇ ਘੰਟੇ 'ਚ ਮਾਲ ਅੱਜ ਵਿਕੂਗਾ ਆਪਣਾ। ਅੱਜ ਆਪਾਂ ਅੱਜ ਲੈਣ ਦੇਣ ਵਾਲੇ ਮੁੱਲ ਹੀ ਕੀਤੇ ਆ।
ਵੇਖੋ ਸੱਜਣੋ, ਜਿਵੇਂ ਕਹਿ ਦਈਏ ਨਾ ਗੱਠ ਗੱਠ ਤੇ ਥਣ ਲੱਗਾ ਤੇ ਉਹ ਥਣ ਲੱਗਾ, ਤੇ ਕੱਟੀ ਦੁੱਧ ਵਾਲੀ ਆ, ਸੰਭਾਈ ਤੁਹਾਡੀ ਹੋਊਗੀ, ਤੇ ਇਸ ਗੱਲੋਂ ਬੇਫਿਕਰ ਹੋ ਜਾਓ।
ਦੋਹਰਾ ਥਣ ਤੇਰਾ ਲੱਗਾ।
ਤੇ ਰੇਟ ਵੀ ਪਝੱਤਰ ਹਜ਼ਾਰ, ਬਾਕੀ ਛੋੜ ਛੱਪਾ ਮਾਨ ਤਾਨ ਥੋੜਾ ਬਹੁਤਾ ਹੋ ਹੀ ਜਾਂਦਾ। ਤੇ ਆ ਵੀ ਝੋਟੀ ਚੰਗੀ ਆ, ਇਸੇ ਦੇ ਹੀ ਆ ਭਾਅ ਸਾਰੇ ਚੁਹੱਤਰ ਪਝੱਤਰ ਚੁਹੱਤਰ ਪਝੱਤਰ, ਇਸੇ ਭਾਅ ਵਾਲੀਆਂ ਮਈਆਂ। ਅੱਜ ਲਿਖ ਦਈਏ ਵੀ ਚੁਹੱਤਰ ਪਝੱਤਰ ਵਾਲੀਆਂ ਸੱਜਰ ਸੂਈਆਂ ਮਈਆਂ ਲਵ ਕੋਲੇ ਪਹੁੰਚ ਜਾਓ ਵਲਟੋਹੇ ਨਗਰ ਦੇ ਵਿੱਚ। ਧੰਨਵਾਦ ਆ ਤੁਹਾਡਾ, ਵੀਡੀਓ ਨੂੰ ਤੁਸੀਂ ਐਂਡ ਤੱਕ ਵੇਖਿਆ।